ਲੱਗ ਗਏ ਲਾਈਨ ਚ ਆਗਰੇ ਦੇ ਕਿਲੇ ਤੇ ਜਾਣ ਲਈ। ਭੀੜ ਕਰਕੇ ਲਾਈਨਾਂ ਸਾਰੇ ਕਿਤੇ ਹੀ ਆ। ਛੁੱਟੀਆਂ ਇੱਕ ਤਾਂ ਸਿਆਲਾਂ ਵਾਲੀਆਂ ਛੁੱਟੀਆਂ, ਨਾਲ ਅੱਜ ਕ੍ਰਿਸਮਸ ਹੈ, ਇਹ ਤੋਂ ਪਹਿਲਾਂ ਸ਼ਨੀ ਐਤਵਾਰ ਸੀ ਇਕੱਠਾ, ਤੇ ਇਹਦੇ ਕਰਕੇ ਵਾਹਵਾ ਰੌਣਕ ਜ਼ਿਆਦਾ ਹੀ ਆ ਕੁਛ। ਤੇ ਇਹ ਆ ਗਿਆ ਅਮਰ ਸਿੰਘ ਗੇਟ, ਜਿੱਥੋਂ ਆਪਾਂ ਪ੍ਰਵੇਸ਼ ਕਰਦੇ ਹਾਂ ਆਗਰੇ ਦੇ ਕਿਲੇ 'ਚ। ਲਾਲ ਬਲੂਆ ਪੱਥਰ ਦਾ ਬਣਿਆ ਸਾਰਾ ਇਹ, ਤੇ ਦਿੱਲੀ ਵਾਲਾ ਲਾਲ ਕਿਲ੍ਹਾ ਜਿਹੜਾ ਉਹ ਦਿੱਲੀ ਕਰਕੇ, ਰਾਜਧਾਨੀ ਕਰਕੇ ਵੱਧ ਮਸ਼ਹੂਰ ਹੋ ਗਿਆ। ਉਹ ਇਹ ਕਿਲੇ ਦੀ ਡੁੱਸ ਜ਼ਿਆਦਾ ਉਹਦੇ ਨਾਲ, ਤੇ ਹੈ ਵੀ ਬਾਹਲਾ ਕੁਛ ਇੱਥੇ। ਅੱਛਾ, ਆਹ ਗੇਟ, ਦੂਜਾ ਗੇਟ, ਤੇ ਆਹ ਉਦੋਂ ਬਾਅਦ ਤੀਜਾ ਗੇਟ। ਸੁਰੱਖਿਆ ਦੇ ਪੱਖੋਂ ਬਹੁਤ ਪੁਖਤਾ ਮੰਨਿਆ ਜਾਂਦਾ ਹੈ ਇਹ ਕਿਲੇ ਨੂੰ। ਆਹ ਵੀ ਬਾਥ ਟੱਬ ਆ ਜਹਾਂਗੀਰ ਦਾ, ਇਸ਼ਨਾਨ ਕੁੰਡ। ਤੇ ਇਹ ਵਿੱਚ ਨਾ ਸਿੱਟਦੀ, ਬਸ ਛੱਡ ਦੇ। ਇੱਕੋ ਪੱਥਰ ਤੋਂ ਹੀ ਘੜ ਕੇ ਬਣਾਇਆ, ਸਿੰਗਲ ਪੀਸ ਹੈ ਇਹ। ਇਹਨੂੰ ਪਤਾ ਨਹੀਂ ਤਾਂ ਪੱਥਰ ਲਿਆ ਕੇ ਇੱਥੇ ਬਾਅਦ ਚ ਘੜਿਆ ਕੇ ਘੜ ਕੇ ਲਿਆਏ ਆ, ਪਰ ਉਹ ਹੈ ਆਈਟਮ ਤਕੜੀ ਹੈ। ਵਿੱਚ ਪੌੜੀਆਂ ਪੂੜੀਆਂ ਬਣੀਆਂ ਉਤਰਨ ਚੜ੍ਹਨ ਨੂੰ। ਇਹ ਹੈ ਜੀ ਜਹਾਂਗੀਰ ਮਹਿਲ, ਅਕਬਰ ਦਾ ਜਾਨਸ਼ੀਨ ਸੀਗਾ ਜਹਾਂਗੀਰ, ਸ਼ਹਿਜ਼ਾਦਾ ਸਲੀਮ ਕਰਕੇ ਜਾਣਿਆ ਜਾਂਦਾ ਸੀ ਪਹਿਲਾਂ। ਉਹਦੇ ਵਾਸਤੇ ਇਹ ਮਹਿਲ ਬਣਾਇਆ ਗਿਆ ਇੱਥੇ। ਤੇ ਆਹ ਇੱਕ ਪਿੱਲਰ ਤੇ ਪਤਾ ਨਹੀਂ ਕਿੰਨੇ ਬੰਦਿਆਂ ਦੇ ਕਿੰਨੇ ਦਿਨ ਲੱਗੇ ਹੋਣੇ ਬਣਾਉਣ ਤੇ ਨਾ, ਕਢਾਈਆਂ ਕਢੂਈਆਂ ਕਰਕੇ। ਤੇ ਇਹੋ ਜਿਹੇ ਕਿੰਨੇ ਹੀ ਬਣੇ ਵੇ ਆ। ਇਮਾਰਤ ਸਾਜ਼ੀ ਵਾਸਤੇ ਬਲੂਆ ਪੱਥਰ ਬਹੁਤ ਚੰਗਾ ਮੰਨਿਆ ਜਾਂਦਾ ਸੀ, ਕਿਉਂਕਿ ਇਹਨੂੰ ਘੜਨਾ ਥੋੜ੍ਹਾ ਸੌਖਾ ਸੀ ਤੇ ਲਾਈਫ ਵੀ ਵਧੀਆ ਇਹਦੀ। ਆਹੋ, ਇਹ ਆ ਜੀ ਖਾਸ ਮਹਿਲ ਸ਼ਾਹਜਹਾਨ ਦਾ, ਸੰਗਮਰਮਰ ਦਾ ਬਣਿਆ ਇਹ। ਸੰਗਮਰਮਰ ਨਾਲ ਖਾਸਾ ਹੀ ਮੋਹ ਸੀ ਸ਼ਾਹਜਹਾਨ ਨੂੰ। ਤੇ ਇੱਧਰ ਅੰਗੂਰੀ ਬਾਗ, ਇਹ ਨਿਸ਼ਾਨੀ ਜੀ ਰੱਖਣ ਵਾਸਤੇ ਇੱਥੇ ਅੰਗੂਰਾਂ ਦੀਆਂ ਵੱਲਾਂ ਲਾਈਆਂ ਦੋ ਚਾਰ ਹੁਣ ਵੀ। ਤੇ ਕਿਉਂਕਿ ਅਫਗਾਨਿਸਤਾਨ ਵਾਲੇ ਪਾਸੇ ਮੁੱਢ ਬਣਦਾ ਉਹਨਾਂ ਦਾ, ਮੁਗਲਾਂ ਦਾ, ਤੇ ਉਧਰ ਅੰਗੂਰ ਫਲ ਵਗੈਰਾ ਕਾਫੀ ਹੁੰਦੇ ਸੀ। ਇੱਥੇ ਵੀ ਉਹਨਾਂ ਨੇ ਜਦੋਂ ਰਾਜਧਾਨੀ ਬਣਾਇਆ ਆਗਰੇ ਨੂੰ, ਤੇ ਹੋ ਸਕਦਾ ਇੱਥੇ ਯਤਨ ਕੀਤਾ ਹੋਵੇ, ਇੱਥੇ ਬਾਗ ਲਾਇਆ ਹੋਵੇ ਅੰਗੂਰਾਂ ਦਾ। ਤੇ ਹੁਣ ਥੱਲੇ ਤਾਂ ਪਾਰਕ ਜਿਹਾ ਬਣਾਇਆ ਛੋਟਾ, ਤੇ ਆਹ ਅੰਗੂਰਾਂ ਦੀਆਂ ਦੋ ਕੁ ਬੱਲਾਂ ਲਾ ਕੇ ਉਹਦਾ ਖਾਨਾ ਪੂਰਤੀ ਜੀ ਕੀਤੀ ਹੋਈ ਹੈ। ਖਾਸ ਮਹਿਲ ਦੇ ਨਾਲ ਹੀ ਅਗਲੇ ਪਾਸੇ ਮੁਸੰਮਣ ਬੁਰਜ ਹੈ, ਤੇ ਇਹ ਸ਼ਾਹਜਹਾਨ ਦਾ ਪਸੰਦੀਦਾ ਥਾਂ ਸੀ ਜਾਂ ਪਸੰਦੀਦਾ ਹਿੱਸਾ ਸੀ ਮਹਿਲ ਦਾ। ਤੇ ਆਹਾ ਉਹ ਖੇਤਰ ਆ, ਤੇ ਇੱਥੇ ਹੀ ਜਦੋਂ ਔਰੰਗਜ਼ੇਬ ਨੇ ਕਬਜ਼ਾ ਕਰ ਲਿਆ ਤੇ ਸ਼ਾਹਜਹਾਨ ਨੂੰ ਕੈਦ ਕਰ ਲਿਆ, ਤਾਂ ਇੱਥੇ ਉਹਨਾਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਮੌਤ ਤੱਕ। ਤੇ ਇੱਥੋਂ ਇਹਦੀ ਝਰੋਖਿਆਂ ਦੇ ਵਿੱਚੋਂ Taj Mahal ਦਿਸਦਾ ਹੈ। ਤੇ ਕਹਿੰਦੇ ਵੀ ਉਹ ਆਪਦੀ ਹੱਥੀਂ ਬਣਵਾਈ ਗਈ ਉਸ ਖੂਬਸੂਰਤ ਇਮਾਰਤ ਨੂੰ ਵੇਖ ਕੇ ਤੇ ਆਪਦੇ ਜਿਹੜਾ ਉਹਦਾ ਹਸ਼ਰ ਹੋ ਰਿਹਾ ਸੀਗਾ ਉਹਨੂੰ ਵੇਖ ਕੇ ਆਖਰੀ ਉਮਰੇ ਬਹੁਤ ਜ਼ਿਆਦਾ ਆਵਾਜ਼ਾਰ ਰਿਹਾ ਤੇ ਇਸੇ ਥਾਂ ਤੇ ਹੀ ਉਹਦੀ ਮੌਤ ਹੋ ਗਈ ਅਖੀਰ ਦੇ ਵਿੱਚ। ਤੇ ਉਸ ਤੋਂ ਬਾਅਦ Taj Mahal ਦੇ ਵਿੱਚ ਹੀ ਮੁਮਤਾਜ਼ ਦੀ ਕਬਰ ਦੇ ਨਾਲ ਦਫਨ ਕਰ ਦਿੱਤਾ ਗਿਆ ਸ਼ਾਹਜਹਾਨ। ਤੇ ਇੱਥੋਂ ਹੁਣ ਧੁੰਦ ਬਹੁਤ ਹੈ, ਨਹੀਂ ਤੇ ਦੂਜੇ ਪਾਸੇ ਆਪਾਂ ਵੇਖ ਵੀ ਸਕਦੇ ਹਾਂ। ਇਹਦੇ ਵਿੱਚੋਂ ਦਿਸਦਾ ਪਰ ਧੁੰਦ ਕਰਕੇ ਦੂਰ ਵਾਹਵਾ ਤੇ ਨਜ਼ਰ ਆਉਂਦਾ ਨਹੀਂ ਇੱਥੋਂ ਹੁਣ। ਸੰਗਮਰਮਰ ਦੇ ਹੀ ਸਾਰੇ ਇਹਦੇ ਵਿੱਚ ਹੈਗੇ ਨੇ ਜ਼ਿਆਦਾ ਜਿਹੜੀ ਸਜਾਵਟ ਕੀਤੀ ਗਈ। ਇਹ ਹੈਗਾ ਸਾਹਮਣੇ ਦੀਵਾਨੇ ਖਾਸ, ਇੱਕ ਤਰ੍ਹਾਂ ਦੀ ਪ੍ਰਾਈਵੇਟ ਮੀਟਿੰਗ ਰੂਮ ਕਹਿ ਸਕਦੇ ਆਪਾਂ ਇਹਨੂੰ ਅੱਜ ਦੇ ਹਿਸਾਬ ਨਾਲ, ਜਿੱਥੇ ਖਾਸ ਖਾਸ ਬੰਦਿਆਂ ਨਾਲ ਮੁਲਾਕਾਤ ਹੁੰਦੀ ਸੀ ਤੇ ਇੱਥੇ ਦਰਬਾਰ ਲੱਗਦਾ ਸੀ। ਤੇ ਇੱਥੇ ਇਹਦੇ ਸਾਹਮਣੇ ਪਿਆ ਹੋਇਆ ਇੱਕ ਤਖਤੇ ਜਹਾਂਗੀਰ ਕਹਿੰਦੇ ਇਹਨੂੰ, ਜਹਾਂਗੀਰ ਦਾ ਤਖਤ। ਇਹ ਕਹਿੰਦੇ ਬਣਵਾਇਆ ਉਦੋਂ ਸੀ ਜਦੋਂ ਉਹਨੇ ਅਕਬਰ ਦੇ ਖਿਲਾਫ ਬਗਾਵਤ ਕਰਤੀ ਸੀ। ਤੇ ਐਂ ਦੱਸਿਆ ਜਾਂਦਾ ਵੀ ਇਹ ਕਸੌਟੀ ਦਾ ਬਣਿਆ ਹੈ, ਕਸੌਟੀ ਪੱਥਰ ਹੈ ਇੱਕ, ਕਸਵੱਟੀ ਵੀ ਕਹਿੰਦੇ ਨੇ ਉਹਨੂੰ। ਸੁਨਿਆਰੇ ਵਰਤਦੇ ਇਹਦੇ ਉੱਤੇ ਘਸਾ ਕੇ ਜੋ ਵੇਂਹਦੇ ਹੁੰਦੇ ਵੀ ਕਿੰਨੀ ਕੁ ਪਿਓਰਟੀ ਉਹਦੇ 'ਚ। ਇਹ ਸਾਰਾ ਉਹਦਾ ਬਣਿਆ ਦੱਸਦੇ ਆ। ਤੇ ਮਤਲਬ ਪਰਖ ਸੋਨੇ ਦੀ ਕਰਦਾ ਇਹ, ਪਤਾ ਨਹੀਂ ਊਂ ਵੀ ਊਂ ਕਿੰਨਾ, ਓਏ ਟੱਕਰ ਹੋ ਗਈ, ਵੀ ਕਿੰਨਾ ਕੁ ਮਹਿੰਗਾ ਹੁੰਦਾ ਕਿ ਸਸਤਾ ਹੁੰਦਾ ਇਹ ਨਹੀਂ ਪਤਾ ਆਪਾਂ ਨੂੰ ਵਾਲਾ। ਇੱਥੋਂ ਹੀ ਇਹ ਤਖਤੇ ਜਹਾਂਗੀਰ ਤੋਂ ਸਾਹਮਣੇ ਇੱਧਰ ਦਿਸਦਾ ਮੁਸੰਮਣ ਬੁਰਜ ਦਾ ਗੁੰਬਦ।
ਜਿੱਥੇ ਸ਼ਾਹਜਹਾਨ ਕੈਦ ਰਹੇ ਆਖਰੀ ਸਮੇਂ। ਆਹ ਥੱਲੇ ਨੂੰ ਇਹਦਾ ਵਿਊ, ਤੇ ਇੱਥੋਂ ਇੱਕ ਸੈਕਿੰਡ ਹੀ ਬਸ ਇੱਥੇ ਮਾੜਾ ਫਿੱਕਾ ਜਿਹਾ Taj Mahal ਦਿਸਦਾ ਵਿੱਚ।
ਪਹਿਲਾਂ।
ਇਹ ਆਹ ਜਿਹੜਾ ਪਤਾ ਨਹੀਂ ਵੀਡੀਓ ਚ ਆਉਂਦਾ ਕਿ ਨਹੀਂ ਆਉਂਦਾ, ਉਹ ਉਹ ਤਾਂ ਦਿਸੀ ਜਾਂਦਾ ਧੁੰਦਲਾ ਜਿਹਾ। ਇਹ ਆ ਗਿਆ ਦੀਵਾਨੇ ਆਮ, ਜਿੱਥੇ ਆਮ ਲੋਕਾਂ ਨਾਲ ਗੱਲਾਂ ਬਾਤਾਂ ਕਰਨ ਵਾਸਤੇ, ਮਿਲਣ ਵਾਸਤੇ ਦਰਬਾਰ ਲੱਗਦਾ ਸੀ। ਤੇ ਆ ਇੱਥੇ ਵਿਚਾਲੇ ਜੇ ਜਿਹੜੇ ਬਾਦਸ਼ਾਹ ਸੀ ਉਹਨਾਂ ਦੇ ਬੈਠਣ ਵਾਸਤੇ ਥਾਂ ਸੀਗੀ, ਜਿਹੜੇ ਝਰੋਖੇ ਬਣੇ ਵੇ ਆ, ਤੇ ਪਾਸੇ ਆਸੇ ਥਾਂ ਬਣੀ ਵੀ ਏ ਜਾਲੀ ਵਾਲੀ, ਉੱਥੇ ਰਾਣੀਆਂ ਬਹਿ ਜਾਂਦੀਆਂ ਸੀ ਜਦੋਂ ਉਹਨਾਂ ਨੇ ਗੱਲਬਾਤ। ਊਂ ਤਾਂ ਸਾਹਮਣੇ ਦੀ ਹੈ ਨਹੀਂ ਸੀ ਆਗਿਆ, ਤੇ ਪਰ ਉੱਥੇ ਬਹਿ ਕੇ ਉਹ ਵੇਖ ਸਕਦੀਆਂ ਸੀ ਵੀ ਦਰਬਾਰ ਦੇ ਵਿੱਚ ਕੀ ਕਾਰ ਵਿਹਾਰ ਚੱਲਦਾ। Agra ਦੇ ਕਿਲ੍ਹੇ ਦਾ ਦਰਸ਼ਨ ਸੰਪੂਰਨ ਹੈ ਤੇ ਹੁਣ ਚੱਲੇ ਇੱਥੋਂ ਬਾਹਰ ਨੂੰ। ਤੇ ਇਹ ਕਿਲ੍ਹੇ ਦੇ ਮੁੱਢ ਕਦੀਮ ਬਾਰੇ ਕੋਈ ਬਹੁਤੀ ਪੁਖਤਾ ਨਹੀਂ ਜਾਣਕਾਰੀ ਮਿਲਦੀ। ਜਦੋਂ ਲੋਧੀਆਂ ਨੇ ਦਿੱਲੀ ਰਾਜਧਾਨੀ ਜਿਹੜੀ ਸੀ ਦਿੱਲੀ ਤੋਂ ਇੱਥੇ ਲਿਆਂਦੀ ਆਗਰੇ, ਤਾਂ ਉਦੋਂ ਇਹਨੂੰ ਦੁਬਾਰੇ ਕਿਲ੍ਹੇ ਨੂੰ ਮੁਰੰਮਤ ਕਰਾਇਆ ਸੀਗਾ, ਤੇ ਉਸ ਵੇਲੇ ਇਹ ਇੱਟਾਂ ਦਾ ਸੀ ਕਿਲ੍ਹਾ। ਅਕਬਰ ਨੇ ਉਸ ਤੋਂ ਬਾਅਦ ਇਹਨੂੰ ਬਲੂਆ ਪੱਥਰ ਨਾਲ, ਸੈਂਡਸਟੋਨ ਨਾਲ ਬਣਵਾਇਆ, ਲਾਲ ਪੱਥਰ ਨਾਲ। ਤੇ ਉਹਨਾਂ ਦੀ ਰਾਜਧਾਨੀ ਜਿਹੜੀ ਸੀ ਮੁਗਲਾਂ ਦੀ, ਤਕਰੀਬਨ ਤਿੰਨ ਰਾਜੇ ਜਿਹੜੇ ਸੀ ਇੱਥੇ ਰਹੇ, ਤੇ ਉਸ ਤੋਂ ਬਾਅਦ ਫੇਰ ਅਖੀਰ ਦਿੱਲੀ ਸ਼ਿਫਟ ਹੋ ਗਈ। ਤੇ ਉਦੋਂ ਤੱਕ ਇਹ ਕੇਂਦਰ ਰਿਹਾ ਰਾਜਧਾਨੀ ਜਿਹੜੀ ਸੀ ਭਾਰਤੀ ਰਾਜਨੀਤੀ ਦੀ। ਇਹ ਕਿਲ੍ਹੇ ਨੇ ਜਿਹੜੀ ਇਹਦੀ ਸਭ ਤੋਂ ਵੱਡੀ ਤੇ ਸਭ ਤੋਂ ਸ਼ਾਨਦਾਰ ਪੁਨਰ ਨਿਰਮਾਣ ਸੀਗਾ ਉਹ ਅਕਬਰ ਵੇਲੇ ਹੋਇਆ, ਤੇ ਉਸ ਤੋਂ ਬਾਅਦ ਸ਼ਾਹਜਹਾਨ ਨੇ Taj Mahal ਨਾਲ ਤੇ ਹੋਰ ਆਪਦੀਆਂ ਇਮਾਰਤਾਂ ਨਾਲ ਇਹਨੂੰ ਚਾਰ ਚੰਨ ਲਾਏ। ਤੇ ਉਸ ਤੋਂ ਬਾਅਦ ਫਿਰ ਇਮਾਰਤ ਸਾਜ਼ੀ ਦਾ ਤਾਂ ਥੋੜ੍ਹਾ ਜਿਹਾ ਕੰਮ ਪਛਾਣ ਵੀ ਜਾਣ ਲੱਗ ਗਿਆ ਮੁਗਲਾਂ ਦੇ ਵਿੱਚ, ਕਿਉਂਕਿ ਔਰੰਗਜ਼ੇਬ ਦਾ ਮੁੱਖ ਮਕਸਦ ਜਿਹੜਾ ਸੀ ਉਹ ਧਰਮ ਦੇ ਫੈਲਾਅ ਵਾਲੇ ਪਾਸੇ ਸੀਗਾ। ਤੇ ਇਸ ਤਰ੍ਹਾਂ ਇਹ ਕਿਲ੍ਹੇ ਦੇ ਨਾਲ ਕਾਫੀ ਸਾਰਾ ਲੰਮਾ ਇਤਿਹਾਸ ਜੁੜਿਆ ਹੈ। ਉਸ ਤੋਂ ਬਾਅਦ ਵੀ ਜਿਹੜੇ ਦੇਸੀ ਰਾਜੇ ਸੀ ਉਹਨਾਂ ਦੇ ਅਧੀਨ ਰਿਹਾ, ਫਿਰ ਅੰਗਰੇਜ਼ਾਂ ਦੇ ਕੋਲ ਆ ਗਿਆ, ਤੇ ਅੰਗਰੇਜ਼ਾਂ ਨੇ ਹੀ ਉਹਨੂੰ ਉਸ ਤੋਂ ਬਾਅਦ ਜਿਹੜਾ ਸੀਗਾ ਸਰਵੇ ਆਫ ਇੰਡੀਆ ਦੀ ਸਥਾਪਨਾ ਕਰਕੇ ਤੇ ਇਹਦੇ ਰਿਪੇਅਰ ਰਿਪੂਰ ਦਾ ਕੰਮ ਜਿਹੜਾ ਸੀ ਸ਼ੁਰੂ ਕਰਵਾਇਆ, ਤੇ ਉਸ ਤੋਂ ਬਾਅਦ ਹੁਣ ਤੱਕ ਇਹਦਾ ਰੱਖ ਰਖਾਅ ਜਿਹੜਾ ਵਧੀਆ ਕੀਤਾ ਜਾ ਰਿਹਾ। ਤੇ ਅੱਜ ਇਹਨਾਂ ਵੀ ਛੁੱਟੀ ਕਰਕੇ ਮੇਲਾ ਥੋੜ੍ਹਾ ਜ਼ਿਆਦਾ ਆ, ਬਾਕੀ ਸੋਹਣਾ ਫੇਰਾ ਰਿਹਾ। ਤੀਜਾ ਗੇੜਾ ਇਹਦਾ ਅੱਜ ਕਿਲ੍ਹੇ ਦਾ, ਤੇ ਉਹ ਆਏ ਤਕਰੀਬਨ ਪੰਦਰਾਂ ਸੋਲਾਂ ਸਾਲਾਂ ਦੇ ਵਕਫੇ ਬਾਅਦ। ਤੇ ਬਹੁਤ ਵਧੀਆ। ਮੋਬਾਈਲ ਦੀ ਬੈਟਰੀ ਬੰਦ ਜਮਾਂ ਹੋਣ ਹੀ ਵਾਲੀ, ਇੱਕ ਪਰਸੈਂਟ ਰਹਿ ਗਈ, ਤੇ ਜੇ ਹੁਣ ਬਚਿਆ ਰਿਹਾ ਤੇ ਗਾਂਹ ਦੱਸਦੇ ਆ, ਨਹੀਂ ਚਾਰਜ ਲਾ ਕੇ।